ਹਾਂਜੀ, ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਅਕਸਰ ਇਹ ਜਿਹੜਾ ਮੁਹਾਵਰਾ ਹੈਗਾ ਲੋਕਾਂ ਦੇ ਕੋਲੋਂ ਸੁਣਦੇ ਹਾਂ ਵੀ ਜਿਹੜਾ ਰੱਬ ਆ ਜਾਂ ਪਰਮਾਤਮਾ ਹੈ, ਇਹ ਚਪੇੜ ਨਹੀਂ ਮਾਰਦਾ, ਇਹ ਬੰਦੇ ਦੀ ਮੱਤ ਮਾਰ ਦਿੰਦਾ ਜਦੋਂ ਕਿਸੇ ਬੰਦੇ ਨੇ ਖਤਮ ਹੋਣਾ ਹੁੰਦਾ। ਸੋ ਸਾਥੀਓ, ਇਹ ਜਿਹੜੀਆਂ ਗੱਲਾਂ ਹੈਗੀਆਂ ਇਹ ਅੱਜ ਕੱਲ੍ਹ ਬਸਪਾ ਸੁਪਰੀਮੋ ਤੋਂ ਮਤਲਬ ਕਿ ਬਿਲਕੁਲ ਪੂਰੀਆਂ ਢੁੱਕਦੀਆਂ। ਕਾਰਨ ਹੈ ਕਿ ਬਹੁਜਨ ਸਮਾਜ ਪਾਰਟੀ 2012 ਤੋਂ ਬਾਅਦ ਲਗਾਤਾਰ ਖਤਮ ਹੁੰਦੇ ਜਾ ਰਹੀ ਆ। ਇਹ ਜਿਹੜਾ ਇੱਕ ਮਿਸ਼ਨ ਸੀਗਾ ਬਹੁਜਨ ਮਹਾਂਪੁਰਸ਼ਾਂ ਦੀ ਮੂਵਮੈਂਟ ਦਾ ਮਿਸ਼ਨ, ਉਹ ਇਹ ਦੇਖ ਲਓ ਕਿ 12 ਕੁ ਸਾਲਾਂ ਦੇ ਵਿੱਚ ਹੀ ਸੁਪਰੀਮੋ ਨੇ ਲਗਭਗ ਖਤਮ ਕਰ ਦਿੱਤਾ। ਉਹਦੇ ਕਾਰਨ ਹੀ ਇਹੋ ਜਿਹੇ ਆ, ਮਤਲਬ ਜਿਨ੍ਹਾਂ ਗੱਲਾਂ ਦੀ ਆਪਾਂ ਮਤਲਬ ਕਿ ਉਮੀਦ ਹੀ ਨਹੀਂ ਸੀ ਕਰ ਸਕਦੇ, ਅਜਿਹੀਆਂ ਗੱਲਾਂ ਦੇ ਵਿੱਚ ਪਾ ਕੇ, ਜਿਵੇਂ ਕਿ ਪਿਛਲੇ ਦਿਨੀਂ ਵੀ ਆਪਾਂ ਕਰਦੇ ਰਹੇ ਹਾਂ ਗੱਲਾਂ ਵੀ ਜਿਹੜਾ ਹੈਗਾ ਇੱਕ ਫੈਸਲਾ ਆਇਆ ਹੈਗਾ quota within quota, reservation within reservation, ਉਹਦੇ 'ਤੇ ਬਿਨਾਂ ਮਤਲਬੋਂ ਹੀ ਜਿਹੜਾ ਉਹਦੀ ਵਿਰੋਧਤਾ ਕਰਕੇ ਇੱਕ ਸਮਾਜ ਨੂੰ ਮਤਲਬ ਪੂਰੀ ਤਰੀਕੇ ਦੇ ਨਾਲ ਆਪਣੇ ਉਲਟ ਕਰ ਲਿਆ। ਇਹ ਕੋਈ ਮੈਨੂੰ ਲੱਗਦਾ ਕੋਈ ਵੱਡੇ ਲੀਡਰ ਵਾਲੀ ਨਿਸ਼ਾਨੀ ਨਹੀਂ ਸੀ, ਕਿਉਂਕਿ ਉਹ ਬਹੁਜਨ ਦੇ ਲੀਡਰਸ ਲੋਕ ਮੰਨਦੇ ਸੀ ਉਹਨਾਂ ਨੂੰ। ਅੱਜ ਮੈਨੂੰ ਲੱਗਦਾ ਉਹਨਾਂ ਨੂੰ ਬਹੁਜਨ ਦਾ ਲੀਡਰ ਕੋਈ ਨਹੀਂ ਮੰਨ ਰਿਹਾ, ਜਿੱਥੋਂ ਤੱਕ ਮੇਰਾ ਆਈਡੀਆ ਹੈਗਾ। ਕਿਉਂਕਿ ਜੇਕਰ ਮੰਨਿਆ ਹੁੰਦਾ ਤਾਂ ਉਸ ਤੋਂ ਬਾਅਦ ਚੋਣਾਂ ਹੋਈਆਂ, ਹਰਿਆਣੇ ਦੀਆਂ ਚੋਣਾਂ ਦੇ ਵਿੱਚ ਕੀ ਹਾਲ ਹੋਇਆ ਤੁਸੀਂ ਦੇਖ ਲਓ। ਜਿਹੜੇ ਲੋਕਾਂ ਦੀ ਖਾਤਰ ਉਹਨਾਂ ਨੇ ਦੂਜੇ ਲੋਕਾਂ ਦੇ ਨਾਲ ਲਿਆ ਪੰਗਾ, ਉਹਨਾਂ ਲੋਕਾਂ ਨੇ ਵੀ ਨਹੀਂ ਸਾਥ ਦਿੱਤਾ। ਹੁਣ ਵੀ ਤੁਸੀਂ ਦੇਖੋ, ਆਏ ਦਿਨ ਕਿਸੇ ਨਾ ਕਿਸੇ ਲੀਡਰ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਬਿਨਾਂ ਕਿਸੇ ਕਾਰਨ ਦਿਖਾ ਦਿੱਤਾ ਜਾਂਦਾ ਅਤੇ ਇੱਕੋ ਲਾਈਨ ਲਿਖਦੇ ਅਤੇ ਲੰਬੇ ਸਮੇਂ ਤੋਂ ਸੁਣਦੇ ਆਏ ਹਾਂ, ਅਨੁਸ਼ਾਸਨਹੀਨਤਾ, ਵੀ ਅਨੁਸ਼ਾਸਨਹੀਨਤਾ ਕੀਤੀ ਆ। ਉਹ ਜ਼ਿਲ੍ਹੇ ਦੇ ਪ੍ਰਧਾਨ ਤੋਂ ਕਢਾ ਦਿੰਦੇ ਆ ਜਾਂ ਮਤਲਬ ਕੋਈ ਜਿਵੇਂ ਕੋਈ ਦਫ਼ਤਰ ਇੰਚਾਰਜ ਆ ਉਹ ਤੋਂ ਜਿਹੜਾ ਪ੍ਰੈਸ ਨੋਟ ਜਾਰੀ ਕਰਾ ਦਿੰਦੇ ਆ। ਹੈਰਾਨਗੀ ਦੀ ਗੱਲ ਆ ਯਾਰ, ਪਾਰਟੀ ਨਾਲ ਜੁੜਦਾ ਕੋਈ ਨਹੀਂ। ਫਿਰ ਇਹ ਆ ਵੀ ਜੇ ਤਾਂ ਪਾਰਟੀ 'ਚੋਂ ਲੀਡਰਾਂ ਨੂੰ ਕੱਢਿਆ ਕੁਛ ਬਣੇ, ਪਾਰਟੀ ਦਾ ਵਾਧਾ ਹੋਵੇ, ਫਿਰ ਤਾਂ ਲੋਕ ਕਹਿਣ।
ਪਾਰਟੀ ਦਾ ਜਿਹੜਾ ਗ੍ਰਾਫ ਆ ਉਹ ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ, ਪਰ ਉਹਨੂੰ ਚਿੰਤਾ ਕੋਈ ਨਹੀਂ। ਇਹ ਚੀਜ਼ ਦੀ ਬੜੀ ਹੈਰਾਨਗੀ ਆ ਵੀ ਯਾਰ ਕੀ ਹੁਣ ਪਿੱਛੇ ਜੇ ਇਹਨਾਂ ਨੇ ਤਿੰਨ ਲੀਡਰ ਕੱਢੇ ਆ ਯੂਪੀ 'ਚੋਂ। ਦੇਖੋ, ਉੱਪਰੋਂ ਤਾਂ ਇਲੈਕਸ਼ਨ ਚੱਲ ਰਹੇ ਆ, ਬਾਈ ਇਲੈਕਸ਼ਨ ਹੋ ਰਹੀਆਂ ਉੱਥੇ 9 ਸੀਟਾਂ 'ਤੇ, ਅਤੇ ਤਿੰਨ ਵੱਡੇ ਲੀਡਰ ਇਸ ਕਰਕੇ ਕੱਢਤੇ ਕਿਉਂਕਿ ਉਹ ਮਨਕਾਦ ਅਲੀ ਦੀ ਬੇਟੀ ਦੀ ਮੈਰਿਜ ਦੇ ਵਿੱਚ ਚਲੇ ਗਏ ਉਹਨਾਂ, ਕਿਉਂਕਿ ਮਨਕਾਦ ਅਲੀ ਦੀ ਜਿਹੜੀ ਬੇਟੀ ਹੈਗੀ ਆ ਉਹ ਮਤਲਬ ਕਿ ਸਪਾ ਪਾਰਟੀ ਵੱਲੋਂ, ਸਮਾਜਵਾਦੀ ਪਾਰਟੀ ਵੱਲੋਂ ਮੀਰਾਪੁਰ ਜਿਹੜੀ ਕੌਂਸਟੀਚੁਐਂਸੀ ਉੱਥੋਂ ਚੋਣ ਲੜ ਰਹੇ ਆ, ਅਤੇ ਜਿਹੜਾ ਮਨਕਾਦ ਅਲੀ ਆ ਇਹ ਬਸਪਾ ਦਾ ਵੱਡਾ ਲੀਡਰ ਆ, ਉਹਦੇ ਮੁੰਡੇ ਦੀ ਮੈਰਿਜ ਸੀ। ਉਹ ਮੈਰਿਜ 'ਤੇ ਲੋਕ ਜਿਹੜੇ ਗਏ ਉਹ ਤਿੰਨ ਵੱਡੇ ਲੀਡਰ ਬਿਨਾਂ ਕਿਸੇ ਕਾਰਨ ਹੀ ਕੱਢਤੇ। ਦੇਖੋ ਯਾਰ, ਇਹ ਪ੍ਰਾਪਰਟੀ ਆ ਪਾਰਟੀ ਦੀ, ਇਹਨੂੰ ਸਾਂਭ ਕੇ ਰੱਖਣਾ ਇੱਕ ਲੀਡਰ ਦਾ ਜਿਹੜਾ ਫਰਜ਼ ਹੁੰਦਾ, ਅਤੇ ਉਹ ਤਾਂ ਕਿਸੇ ਨੂੰ ਵੀ ਵੱਡੇ ਵੱਡੇ ਲੀਡਰ ਮੁਸਲਿਮ ਕਮਿਊਨਿਟੀ ਦੇ ਵਿੱਚੋਂ ਵੀ ਵੱਡੇ ਲੀਡਰ ਮੈਂ ਦੇਖੇ ਆ ਜਿਹੜੇ ਇੱਕ ਵੱਡਾ ਆਪ ਖੁਦ ਹੀ ਬ੍ਰਾਂਡ ਸੀਗੇ, ਅੱਜ ਉਹ ਮੈਂਬਰ ਪਾਰਲੀਮੈਂਟ ਵੀ ਬਣੇ ਬੈਠੇ ਆ, ਉਹਨਾਂ ਨੂੰ ਵੀ ਬਿਨਾਂ ਕਾਰਨ ਹੀ ਕੱਢਤਾ। ਫਿਰ ਕੋਈ ਫੋਨ ਨਹੀਂ ਕਰ ਸਕਦਾ। ਹੁਣ ਤੁਸੀਂ ਪੰਜਾਬ ਤੋਂ ਕੋਈ ਘਟਨਾ ਲੈ ਲਓ, ਹਾਲਾਂਕਿ ਮੈਂ ਕੋਈ ਪੰਜਾਬ ਦੇ ਕੋਈ ਮਤਲਬ ਫੇਵਰ ਦਾ ਨਹੀਂ ਹੈਗਾ, ਪਰ ਉਹ ਇੱਕ ਪ੍ਰਾਪਰਟੀ ਸੀ ਇਹਨਾਂ ਦੀ, ਵਧੀਆ ਬੁਲਾਰਾ ਸੀ। ਅਤੇ ਠੀਕ ਆ, ਜੇ ਤੁਸੀਂ ਪ੍ਰਧਾਨਗੀ ਤੋਂ ਬਦਲਣਾ ਤਾਂ ਬਦਲ ਦਿਓ, ਬਟ ਬਿਨਾਂ ਕਿਸੇ ਕਾਰਨ ਉਹ ਪਾਰਟੀ 'ਚੋਂ ਬਾਹਰ ਕੱਢ ਦੇਣਾ, ਅਗਲੇ ਦੀ ਜ਼ਿੰਦਗੀ ਤਬਾਹ ਕਰ ਦੇਣੀ, ਕਿੱਡੀ ਕੁ ਯਾਰ ਸਿਆਣਪ ਵਾਲੀ ਗੱਲ ਆ ਇਹ। ਫਿਰ ਚੋਣਾਂ ਲੜਨ ਲੱਗ ਜਾਂਦੇ ਆ, ਨਾ ਉੱਥੇ ਕਿਸੇ ਵੱਡੇ ਲੀਡਰ ਨੇ ਜਾਣਾ, ਨਾ ਕੋਈ ਕਿਸੇ ਨੂੰ, ਨਾ ਹੋਰ ਕਿਸੇ ਵੱਡੇ ਲੀਡਰ ਨੂੰ ਦੂਜਾ ਕਰਨ ਦੇਣਾ ਪ੍ਰਚਾਰ। ਜਿਵੇਂ ਹੁਣ 9 ਵਿਧਾਨ ਸਭਾ ਹਲਕਿਆਂ ਦੀਆਂ ਚੋਣਾਂ ਹੋ ਰਹੀਆਂ, ਕੋਈ ਉੱਥੇ ਕੋਈ ਜਿਹੜਾ ਬਣਾਇਆ ਹੁਣ ਇਹਨਾਂ ਨੇ ਆਕਾਸ਼ ਆਨੰਦ, ਨਾ ਕਿਤੇ ਉਹਨੂੰ ਜਾਣ ਦੀ ਮਤਲਬ ਉੱਥੇ ਭੇਜਿਆ ਜਾਂਦਾ ਹੈ, ਨਾ ਕੋਈ ਹੋਰ ਵੱਡਾ ਲੀਡਰ ਤਾਂ ਕੋਈ ਬਚਿਆ ਹੀ ਨਹੀਂ, ਨਾ ਖੁਦ ਘਰੋਂ ਬਾਹਰ ਨਿਕਲਣਾ, ਬਸ ਪਾਰਟੀਸਪੇਸ਼ਨ ਕਰਾ ਦੇਣੀ ਆ ਦੂਜੇ 'ਚ ਆਪਣਾ ਜੇ ਚੋਣਾਂ ਦੇ ਵਿੱਚ। ਹਾਂ, ਵਿਸ਼ਵਨਾਥ ਪਾਲ ਜੀ ਜਿਹੜੇ ਸਟੇਟ ਦੇ ਪ੍ਰੈਜ਼ੀਡੈਂਟ ਆ, ਉਹ ਵਿਚਾਰੇ ਭੱਜੇ ਫਿਰਦੇ ਆ। ਦੂਜੇ ਪਾਸੇ ਉਹ ਲੋਕ ਜਿਹੜੇ ਰਾਜਕਰਤਾ ਜਮਾਤ ਆ, ਉਹ ਗਲੀ ਗਲੀ 'ਚ ਤੁਰੇ ਫਿਰਦੇ ਆ। ਮੇਰੇ ਖਿਆਲ 'ਚ ਯਾਰ ਇੰਨਾ ਤਾਂ ਇੰਗਲੈਂਡ ਦੀ ਮਹਾਰਾਣੀ ਵੀ ਆਪਣੇ ਆਪ ਨੂੰ ਮਤਲਬ ਉਹ ਵੀ ਕਹਿੰਦੀ ਹੋਊ ਵੀ ਮੈਂ ਕੁਛ ਨਾ ਕੁਛ ਕਰਾਂ ਚੋਣਾਂ ਜਿੱਤਣ ਲਈ, ਅਤੇ ਪਰ ਇੱਥੇ ਤਾਂ ਯਾਰ ਜਮਾਂ ਹੀ ਸਰਿਆ ਪਿਆ। ਕੀ ਯਾਰ ਹੋਊਗਾ? ਮੈਨੂੰ ਤਾਂ ਮੇਰੇ ਬਹੁਤ ਮਤਲਬ ਕਿ ਮਨ ਦੁਖੀ ਹੁੰਦਾ ਵੀ ਆਏ ਦਿਨ। ਹੁਣ ਇੱਥੇ ਤਾਂ ਮੈਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਜੀ ਦੀ ਚੋਣ 'ਤੇ ਵੀ ਦੂਜਾ ਆਉਂਦਾ ਵੀ ਯਾਰ ਉਹਨਾਂ ਨੇ ਕੀ ਚੋਣ ਕੀਤੀ।
ਕੀ ਉਹ ਕੋਈ ਜਾਂ ਜਿਹੜੇ ਕੋਈ ਬੁੱਧੀਜੀਵੀ ਵਰਗ ਸੀ ਉਹਨਾਂ ਨੂੰ ਆਪਣਾ ਮਤਲਬ ਬਣਾ ਜਾਂਦੇ, ਹੈ ਨਾ, ਵੀ ਸਿਸਟਮ ਦੇ ਜਾਂਦੇ। ਇਹ ਤਾਂ ਕਲਚਰ ਵੀ ਨਹੀਂ ਵੈਸੇ, ਡੈਮੋਕ੍ਰੇਸੀ ਦਾ ਕਲਚਰ ਵੀ ਹੈ ਨਹੀਂ ਗਾ ਵੀ ਆਪਣਾ ਵਾਰਸ ਨਿਯੁਕਤ ਕਰ ਦੇਣਾ। ਵਾਰਸ ਨਿਯੁਕਤ ਤਾਂ ਮਨੂਵਾਦੀ ਲੋਕ ਕਰਦੇ ਹੁੰਦੇ ਆ ਅਤੇ ਇਹ ਵੀ ਉਸੇ ਕੰਮ 'ਚ ਹੀ ਉਹਨਾਂ ਨੇ ਵਾਰਸ ਇਹਨੂੰ ਬਣਾ ਤਾ, ਉਹਨੇ ਗਾਹਾਂ ਇੱਕ ਉਹਨੂੰ ਬਣਾ ਤਾ ਦੂਜੇ ਆਕਾਸ਼ ਆਨੰਦ ਨੂੰ, ਅਤੇ ਲੱਗਦਾ ਉਹਦੀ ਵੀ ਕਪੈਸਿਟੀ ਇੰਨੀ ਕੀ ਹੈ, ਘਰੋਂ ਹੀ ਨਹੀਂ ਬਾਹਰ ਨਿਕਲਦੇ। ਪਤਾ ਨਹੀਂ ਕੀ ਯਾਰ ਇੰਨਾ ਡਰ ਪਾਤਾ ਇੰਨਾ। ਮੈਂ ਤਾਂ ਲੋਕ ਹੁਣ ਆਪਣੇ ਆਪ 'ਤੇ ਜਾਣੀ ਕਿ ਚਿੜ ਚੜ੍ਹਦੀ ਆ ਵੀ ਯਾਰ ਕੀ ਇਹਨਾਂ ਨੂੰ ਆਪਾਂ ਮੰਨੀ ਬੈਠੇ ਸੀ ਅਤੇ ਕੀ ਇਹ ਲੋਕ ਹੈਗੇ ਆ। ਪਾਰਟੀ ਨਾਲ ਜੁੜਦਾ ਇੱਕ ਨਹੀਂ ਬੰਦਾ ਵੀ ਜੇ ਕੋਈ ਵੀ ਉਹਨੇ ਜੋੜਿਆ ਹੋਵੇ, ਮੈਨੂੰ ਨਹੀਂ ਲੱਗਦਾ ਕੋਈ ਅੱਜ ਤੱਕ ਉਹਨੇ ਕੋਈ ਕਿਉਂਕਿ ਜਿਹੜਾ ਵੀ ਜੁੜਿਆ ਆਪਣੇ ਆਪ ਹੀ ਜੁੜਿਆ। ਕਈ ਬੰਦੇ ਮਿਸ਼ਨ ਨੂੰ ਪਿਆਰ ਕਰਦੇ ਆ, ਕਈ ਮੂਵਮੈਂਟ ਨੂੰ ਮਤਲਬ ਸਮਝ ਕੇ ਇਸ ਮੂਵਮੈਂਟ ਨੂੰ ਕਾਮਯਾਬ ਕਰਨੀ ਚਾਹੁੰਦੇ ਆ, ਕਈ ਲੋਕ ਪੇ ਬੈਕ ਟੂ ਸੁਸਾਇਟੀ ਦਾ ਕਰਕੇ ਜੁੜਦੇ ਆ, ਪਰ ਉਹ ਆਏ ਦਿਨ ਲੋਕਾਂ ਨੂੰ ਕੱਢੀ ਜਾਂਦੀ ਆ। ਲੀਡਰ ਕੋਲ ਕੋਈ ਨਹੀਂ, ਇੱਕ ਆਹ ਹੈਗਾ ਬੈਣੀਪਾਲ ਜਿਹਾ ਜਿਹੜਾ ਮਤਲਬ ਕਿ ਚਾਰੇ ਪਾਸੇ ਘੁੰਮੀ ਜਾਂਦਾ, ਅਤੇ ਹੋਰ ਤਾਂ ਮੈਨੂੰ ਕੋਈ ਇਹਨਾਂ ਕੋਲ ਲੀਡਰ ਨਹੀਂ ਲੱਗਦਾ। ਅਤੇ ਲੇਕਿਨ ਕੱਢਣਾ ਕੋਈ ਮੇਰੇ ਖਿਆਲ ਦੇ ਵਿੱਚ ਚੰਗੀ ਗੱਲ ਨਹੀਂ। ਸਾਥੀਓ, ਇਹ ਅਜਿਹਾ ਕਿਉਂ ਕਰ ਰਹੇ ਆ ਸੁਪਰੀਮੋ, ਇਹਦੇ ਬਾਰੇ ਜ਼ਰੂਰ ਵਿਚਾਰ ਚਰਚਾ ਸਾਰੇ ਸਾਥੀ ਕਰਿਓ ਵੀ ਕੀ ਕਾਰਨ ਆ, ਅਜਿਹਾ ਕਿਉਂ ਕਰਦੀ ਹੈ। ਕੀ ਭਾਰਤੀ ਜਨਤਾ ਪਾਰਟੀ ਦਾ ਹੀ ਇੰਨਾ ਵੱਡਾ ਦਬਾਅ ਪਾਇਆ ਹੋਇਆ ਉੱਤੇ, ਜਾਂ ਉਹਨਾਂ ਦੀ ਇਹ ਮਨਸ਼ਾ ਵੀ ਮੈਂ ਆਪਣੇ ਜਿਉਂਦੇ ਜੀ ਇਸ ਮਿਸ਼ਨ ਮੂਵਮੈਂਟ ਨੂੰ ਖਤਮ ਕਰਕੇ ਜਾਵਾਂ, ਜੋ ਆਨੰਦ ਇਸ ਮਿਸ਼ਨ ਮੂਵਮੈਂਟ ਦਾ ਲੈਣਾ ਸੀ ਮੈਂ ਲੈ ਲਿਆ, ਨੈਕਸਟ ਉਹਨਾਂ ਨੂੰ ਵੀ ਪਤਾ ਵੀ ਇਹਦਾ ਨਾ ਕੁਛ ਬਣਨਾ ਅਤੇ ਨਾ ਹੀ ਇਹ 'ਤੇ ਹੁਣ ਕੋਈ ਬਹੁਤਾ ਕੰਮ ਕਰਨ ਦੀ ਜ਼ਰੂਰਤ ਆ। ਜੋ ਉਹਦਾ ਟੀਚਾ ਸੀ CM ਬਣਨ ਤੱਕ ਦਾ, ਉਹਦਾ ਟੀਚਾ ਪੂਰਾ ਹੋ ਗਿਆ। ਅਤੇ ਕਿਉਂਕਿ ਉਹ ਤਾਂ ਐਵੇਂ ਛੱਡੀ ਜਾਂਦੇ ਆ ਨੈਕਸਟ PM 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 ਕਾਹਦੇ ਨਾਲ ਬਣ ਜਾਣਗੇ, ਦੂਜਾ MLA ਦਾ ਕੋਲ ਨਹੀਂ ਕੋਈ, ਹੈ ਨਾ। ਬਾਕੀ ਹੁਣ ਆਹ ਭੁਚਾਲ ਪਾ ਲਿਆ ਵੀ ਬਹੁਜਨ ਤੋਂ ਮਤਲਬ ਕਿ ਬਹੁਜਨ ਸਮਾਜ ਦੀ ਗੱਲ ਤਾਂ ਚਲੋ ਜਾਤਾਂ ਤਾਂ ਦੋ ਚਾਰ ਹੀ ਸੀਗੀਆਂ ਨਾਲ, ਬਹੁਜਨ ਦੀ ਤਾਂ ਐਵੇਂ ਗੱਲ ਹੀ ਹੁੰਦੀ ਆ। ਅਤੇ ਉਹ ਜਿਹੜਾ ਸੀਗਾ ਇੱਕ ਸਮਾਜ ਵੱਡਾ ਵਰਗ ਸੀ, ਉਹਨੂੰ ਵੀ ਨਾਰਾਜ਼ ਕਰ ਲਿਆ ਪੂਰੀ ਤਰ੍ਹਾਂ। ਅਤੇ ਹੁਣ ਮੈਨੂੰ ਲੱਗਦਾ ਕੋਈ ਬਹੁਤਾ ਜਿਹੜਾ ਕੁਛ ਬਚਿਆ ਨਹੀਂ ਹੈਗਾ। ਬਹੁਤ ਸਾਰੇ ਸਾਥੀ ਆਪਣੇ ਆਪ ਹੀ ਅਲਵਿਦਾ ਕਹਿ ਰਹੇ ਨੇ ਦੁਖੀ ਮਨ ਦੇ ਨਾਲ। ਅਤੇ ਕੀ ਇਹ ਹੈਗੇ ਨੇ ਕਰਨਾ ਹੈ, ਇਹ ਬਈ ਪਰਮਾਤਮਾ ਹੀ ਜਾਣਦਾ ਹੈ। ਸਾਥੀਓ, ਇਸ ਗੱਲ ਦਾ ਦੁੱਖ ਬਹੁਤ ਲੱਗਦਾ ਜਦੋਂ ਇਹ ਜਿਹੜੀ ਮੂਵਮੈਂਟ ਖਤਮ ਹੁੰਦੀ ਹੈ। ਬਹੁਤ ਸਾਰੇ ਸਾਥੀ ਇਸ ਗੱਲ ਦਾ ਇਤਰਾਜ਼ ਵੀ ਕਰਨਗੇ। ਚਲੋ, ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।